ਸਰ, ਬੱਤੀ ਨਹੀਂ ਸਾਡੇ ਆ ਰਹੀ, ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ। ਹੁਣ ਗਰਮੀਆਂ ਜਿਵੇਂ ਚੱਲ ਸ਼ੁਰੂ ਹੋਈਆਂ ਹੈਗੀਆਂ। ਹਾਂਜੀ, ਸਾਡੀ ਚੀਜ਼ਾਂ ਖਰਾਬ ਹੋ ਰਹੀਆਂ, ਪਾਣੀ ਨਹੀਂ ਸਾਨੂੰ ਪੀਣ ਨੂੰ ਮਿਲਦਾ, ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ। ਹਾਂਜੀ, ਮਸ਼ੀਨਾਂ ਸਾਡੀਆਂ ਨਹੀਂ ਚੱਲਦੀ ਕੱਪੜੇ ਧੋਣ ਵਾਲੀਆਂ, ਉਹ ਵੀ ਹੱਥ ਨਾਲ ਧੋਂਦੇ ਹਾਂ। ਹਾਂਜੀ, ਨਾ ਪੱਖੇ ਆ ਦੇਖੋ ਚੱਲਦੇ ਤੁਹਾਡੇ ਸਾਹਮਣੇ, ਇੰਨੀ ਗਰਮੀ ਆ। ਅਤੇ ਗਏ ਹਾਂ SDO ਸਾਹਿਬ ਕੋਲੋਂ, ਸੁਣਦੇ ਨਹੀਂ, ਸਾਡੀ ਸੁਣਵਾਈ ਨਹੀਂ ਕਰ ਰਹੇ। ਕਦੀ ਕਹਿੰਦੇ ਤੁਸੀਂ ਚੀਜ਼ਾਂ ਬੰਦ ਕਰ ਦਿਓ ਸਾਨੂੰ, ਕਦੀ ਕੁਛ ਕਹਿੰਦੇ ਆ। ਦੱਸੋ, ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ? ਇੰਨੀ ਬੱਤੀ ਬਿਲਕੁਲ ਆਹ ਦੇਖੋ ਹੁਣ ਦੇਖ ਲਓ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ, ਯਾਨੀ ਕਿ ਸੁੱਚ ਚੱਲ ਜਾਣਾ ਥੱਲੇ ਚੱਲ ਜਾਣਾ, ਮਤਲਬ ਅਪ ਡਾਊਨ ਹੁੰਦੀ, ਅਪ ਡਾਊਨ। ਹਾਂਜੀ, ਘੱਟ ਵੱਧ ਬਹੁਤ ਚੀਜ਼ਾਂ ਹੁੰਦੀਆਂ। ਸਾਡਾ TV ਸੜ ਗਿਆ, ਚੀਜ਼ਾਂ ਸਾਡੀ ਖਰਾਬ ਹੋਣ ਡੀਆਂ ਕਾਫੀ।
ਪਾਣੀ ਕਿੱਥੋਂ ਭਰਨ ਜਾਂਦੇ?
ਪਾਣੀ ਉਹ ਜਾਂਦੇ ਪੰਜਾਬ ਆਪਣੇ, ਪੰਜਾਬ ਵਾਲਾ ਇੱਧਰ ਹੈਗਾ, ਹਾਂਜੀ, ਉੱਥੋਂ ਲਿਆਉਂਦੇ ਪਾਣੀ।
ਸੱਤਿਆ ਦੇਵੀ।
ਕੀ ਹੋਇਆ?
ਬੱਤੀ ਦਾ ਹੀ ਹਮਲਾ ਇਹਨਾਂ ਦਾ ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ, ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਹੀ। ਦਿਹਾੜੀ 15, ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ। ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿਣਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ ਆ। ਇਸ ਦੁਪਹਿਰ ਨੂੰ, ਸਿਖਰ ਦੁਪਹਿਰੇ ਜਾਂਦੀਆਂ ਇਹ। ਪਾਣੀ ਕੋਈ ਨਹੀਂ ਸੁਣਦਾ ਹੈਗਾ।
ਫਿਰ ਘਰ ਦਾ ਪਾਣੀ ਪੂਣੀ ਕਿੱਥੋਂ ਲਿਆਉਂਦੇ?
ਪਾਣੀ ਉੱਥੋਂ ਲਿਆਉਂਦੇ ਆ, ਮੋਟਰ ਲੱਗੀ ਆ ਉੱਥੇ ਪਰੇ, ਉੱਥੋਂ ਨਿਆਣੇ ਵਾਟਰ ਕੂਲਰ ਭਰ ਲਿਆਉਂਦੇ ਆ, ਉੱਥੋਂ ਲਿਆਈਦਾ ਪਾਣੀ ਅਸੀਂ। ਕੋਈ ਨਹੀਂ ਸੁਣਦਾ ਸਾਡੀ ਹੈਗਾ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਬੱਤੀ ਸਾਡੀ ਫੁੱਲ ਕਰ ਦੇਣ ਬਸ। ਸੱਤਿਆ ਦੇਵੀ।
ਕੀ ਹੋਇਆ?
ਬੱਤੀ ਦਾ ਹੀ ਹਮਲਾ ਇਹਨਾਂ ਦਾ ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ, ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਹੀ। ਦਿਹਾੜੀ 15, ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ। ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿਣਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ ਆ। ਇਸ ਦੁਪਹਿਰ ਨੂੰ, ਸਿਖਰ ਦੁਪਹਿਰੇ ਜਾਂਦੀਆਂ ਇਹ। ਪਾਣੀ ਕੋਈ ਨਹੀਂ ਸੁਣਦਾ ਹੈਗਾ।
ਫਿਰ ਘਰ ਦਾ ਪਾਣੀ ਪੂਣੀ ਕਿੱਥੋਂ ਲਿਆਉਂਦੇ?
ਪਾਣੀ ਉੱਥੋਂ ਲਿਆਉਂਦੇ ਆ, ਮੋਟਰ ਲੱਗੀ ਆ ਉੱਥੇ ਪਰੇ, ਉੱਥੋਂ ਨਿਆਣੇ ਵਾਟਰ ਕੂਲਰ ਭਰ ਲਿਆਉਂਦੇ ਆ, ਉੱਥੋਂ ਲਿਆਈਦਾ ਪਾਣੀ ਅਸੀਂ। ਕੋਈ ਨਹੀਂ ਸੁਣਦਾ ਸਾਡੀ ਹੈਗਾ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਬੱਤੀ ਸਾਡੀ ਫੁੱਲ ਕਰ ਦੇਣ ਬਸ।
ਮੇਰਾ ਨਾਮ ਐਡੀਸ਼ਨਲ ਐਸਡੀਓ ਦਵਿੰਦਰ ਸਿੰਘ।
ਦਵਿੰਦਰ ਜੀ, ਹਾਥੀ ਗੇਟ ਦੇ ਲਾਗੇ ਇੱਕ ਚਮਰੰਗ ਮੰਡੀ ਹੈ, ਜਿੱਥੇ ਪਿਛਲੇ 1.5 ਤੋਂ 2 ਮਹੀਨੇ ਤੋਂ ਲੋਕ ਤੁਹਾਡੇ ਦਫ਼ਤਰਾਂ 'ਚ ਫੇਰੇ ਮਾਰਦੇ ਪਏ ਵੀ ਸਿੰਗਲ ਫੇਸ ਆ ਰਿਹਾ।
ਅੱਛਾ, ਕੋਈ ਨਹੀਂ, ਚੈੱਕ ਕਰਾ ਦਿੰਦੇ ਆ ਜੀ। ਮੈਂ ਤੇ ਇੱਧਰ 2-4 ਦਿਨ ਹੀ ਹੋਏ ਜੇ ਆਏ ਨੂੰ। ਮੈਂ ਪਹਿਲਾਂ ਸ਼ਹਿਰ 'ਚ ਹਾਂ ਐਸਡੀਓ ਤੇ ਹੁਣ ਇੱਧਰ ਮੈਨੂੰ ਲਾਇਆ, 2-4 ਦਿਨ ਹੋਏ ਆ। ਮੈਂ ਉਹ ਚੈੱਕ ਕਰਾ ਦੇਣਾ ਵਾ, ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦਿੰਦੇ ਆ।
ਉਹਨਾਂ ਲੋਕਾਂ ਦੇ ਨਾਂ ਤੇ ਪੱਖੇ ਚੱਲਦੇ।
ਕੋਈ ਨਹੀਂ।
ਤੇ ਗੱਲ ਹੀ ਬੜੀ ਦੂਰ ਦੀ ਹੈ।
ਕੋਈ ਨਹੀਂ, ਜੇ ਕੋਈ ਵੀ ਪ੍ਰੋਬਲਮ ਆ ਨਾ, ਆਪਾਂ ਚੈੱਕ ਕਰਾ ਦਿੰਦੇ ਜੇਈ ਨੂੰ ਨਾਲ ਲੈ ਕੇ, ਜੇਈ ਨੂੰ ਨਾਲ ਲੈ ਕੇ ਚੈੱਕ ਕਰਾ ਦੇਣਾ, ਚੈੱਕ ਕਰਾ ਦੇਣਾ।
ਦਫ਼ਤਰਾਂ 'ਚ ਫੇਰੇ ਮਾਰਦੇ ਆ ਉਹ।
ਨਹੀਂ, ਕੋਈ ਨਹੀਂ, ਮੈਂ ਤੇ 2-3 ਦਿਨ ਹੀ ਹੋਏ ਇੱਧਰ ਆਏ ਨੂੰ, ਮੈਂ ਕੋਈ ਚੈੱਕ ਕਰਾ ਦੇਣਾ ਜੋ ਕੋਈ
ਔਰ ਤੁਹਾਡੇ ਜੇਈ ਜਾਂ ਹੋਰ ਅਧਿਕਾਰੀ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ।
ਜੇਈ। ਨਹੀਂ, ਕੋਈ ਨਹੀਂ, ਚੈੱਕ ਕਰਾਉਣੇ ਆ ਜੀ, ਚੈੱਕ ਕਰਾ ਕੇ ਵੇਖਣੇ ਆ, ਜੇ ਘੱਟ ਵੋਲਟੇਜ ਆਉਂਦੀ, ਚੈੱਕ ਕਰਾ ਕੇ ਠੀਕ ਕਰਾ ਦੇਣਾ, ਠੀਕ ਕਰਾ ਦੇਣਾ।